ਦੋ ਬੱਚਿਆਂ ਦੀ ਮਾਂ ਅਕਵਿੰਦਰ ਕੌਰ ਅਤੇ ਉਸ ਦਾ ਪ੍ਰੇਮੀ ਸਿਮਰਨਜੀਤ ਸਿੰਘ ਦੋਵੇਂ ਜਾਣੇ ਆਪਣੀ ਜ਼ਿੰਦਗੀ ਦੇ ਵਿੱਚ ਠੀਕ-ਠਾਕ ਚੱਲ ਰਹੇ ਸੀ ਅਤੇ ਹੁਣ ਉਹਨਾਂ ਦਾ ਸੁਪਨਾ ਇਹੀ ਸੀ ਕਿ ਅਸੀਂ ਵਿਆਹ ਕਰਵਾ ਲਈਏ। ਅਕਵਿੰਦਰ ਕੌਰ, ਜਿਹਦੇ ਕਿ ਪਹਿਲਾਂ ਤੋਂ ਹੀ ਦੋ ਬੱਚੇ ਸੀ ਅਤੇ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਉਹ ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ। ਸਿਮਰਨਜੀਤ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਹ ਕੁੜੀ ਆਪਣੇ ਬੱਚਿਆਂ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੀ ਹੈ ਅਤੇ ਉਹਨਾਂ ਦੇ ਲਈ ਕੁਝ ਵੀ ਕਰ ਸਕਦੀ ਹੈ। ਪਰ ਹੁਣ ਜਦੋਂ ਵਿਆਹ ਦੀ ਗੱਲ ਤੁਰੀ ਤਾਂ ਦੁੱਗਰੀ ਇਲਾਕੇ ਦੇ ਵਿੱਚ ਸਪਾ ਸੈਂਟਰ ਦੇ ਬਾਹਰ ਹੀ ਇੱਕ ਇਹੋ ਜਿਹੀ ਮਾੜੀ ਘਟਨਾ ਹੋਈ ਹੈ, ਜਿਸ ਨੂੰ ਸੁਣਨ ਤੋਂ ਬਾਅਦ ਹਰ ਕੋਈ ਹੈਰਾਨ ਹੋਇਆ ਕਿ ਇਹ ਬਣ ਕੀ ਗਿਆ ਕੁੜੀ ਮੁੰਡੇ ਦੇ ਨਾਲ। ਚੰਗੀ ਭਲੀ ਕੁੜੀ ਕੰਮ ਤੇ ਆਈ ਸੀ, ਉਸ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਕੰਮ ਕਰਦੀ ਕਰਦੀ ਅਚਾਨਕ ਹੀ ਇੱਕ ਮੁੰਡਾ ਜਦੋਂ ਸਪਾ ਸੈਂਟਰ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਕੁੜੀ ਦੇ ਉੱਪਰ ਹਮਲਾ ਕਰਦਾ ਹੈ ਅਤੇ ਉਸ ਦੀ ਜਾਨ ਲੈ ਲੈਂਦਾ ਹੈ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਇਸੇ ਕੁੜੀ ਦਾ ਪ੍ਰੇਮੀ ਸੀ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਸ ਨੂੰ ਦਬੋਚਿਆ ਗਿਆ, ਫੜਿਆ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ। ਹੁਣ ਇਸ ਦੇ ਪਿੱਛੇ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਚੰਗੀ ਭਲੀ ਜਾਣ ਪਛਾਣ ਸੀ, ਵਿਆਹ ਕਰਵਾਉਣ ਲੱਗੇ ਸੀ ਅਕਵਿੰਦਰ ਅਤੇ ਸਿਮਰਨਜੀਤ, ਪਰ ਅਚਾਨਕ ਹੀ ਦੋਹਾਂ ਦੇ ਵਿਚਾਲੇ ਅਜਿਹਾ ਕੀ ਹੋ ਗਿਆ ਕਿ ਮੁੰਡੇ ਨੇ ਕੁੜੀ ਨੂੰ ਮਾਰ ਦਿੱਤਾ। ਦਰਅਸਲ ਜਦੋਂ ਹੁਣ ਵਿਆਹ ਦੀ ਨੌਬਤ ਆਈ, ਵਿਆਹ ਦੀ ਗੱਲ ਤੁਰੀ ਤਾਂ ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਕੁੜੀ ਦੇ ਨਾਲ ਸਿਮਰਨਜੀਤ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹਦਾ ਕਹਿਣਾ ਸੀ ਕਿ ਮੈਂ ਆਪਣੇ ਘਰਦਿਆਂ ਨੂੰ ਕੀ ਕਹਿ ਕੇ ਮਿਲਾਉਂਗਾ ਤੈਨੂੰ ਕਿ ਤੂੰ ਸਪਾ ਸੈਂਟਰ 'ਚ ਲੱਗੀ ਹੋਈ ਹੈ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਪਰ ਤੂੰ ਇਹ ਨੌਕਰੀ ਛੱਡ ਦੇ। ਪਰ ਅਕਵਿੰਦਰ ਦਾ ਕਹਿਣਾ ਸੀ ਕਿ ਇਸੇ ਸਪਾ ਸੈਂਟਰ ਦੇ ਕਾਰਨ ਹੀ ਮੈਂ ਆਪਣੇ ਬੱਚਿਆਂ ਨੂੰ ਪਾਲ ਪਾ ਰਹੀ ਹਾਂ, ਇੱਥੋਂ ਮਿਲ ਰਹੇ ਪੈਸਿਆਂ ਦੇ ਨਾਲ ਹੀ ਸਾਡਾ ਘਰ ਚੱਲ ਰਿਹਾ ਹੈ, ਮੇਰੇ ਬੱਚਿਆਂ ਦੀ ਜ਼ਿੰਦਗੀ ਅੱਗੇ ਵਧ ਰਹੀ ਹੈ। ਪਰ ਸਿਮਰਨ ਇਸ ਗੱਲ ਨੂੰ ਮੰਨਣ ਨੂੰ ਅਤੇ ਸਮਝਣ ਨੂੰ ਤਿਆਰ ਨਹੀਂ ਸੀ ਅਤੇ ਉਸ ਨੂੰ ਸ਼ਰਮ ਮਹਿਸੂਸ ਹੁੰਦੀ ਸੀ ਕਿ ਸਪਾ ਸੈਂਟਰ ਵਾਲੀ ਦੇ ਨਾਲ ਮੈਂ ਵਿਆਹ ਕਿਉਂ ਕਰਵਾਵਾਂ। ਨਾ ਤਾਂ ਉਹ ਇਸ ਗੱਲ ਨੂੰ ਸਮਝ ਸਕਿਆ ਕਿ ਇਹ ਉਸ ਦੀ ਰੋਜ਼ੀ ਰੋਟੀ ਹੈ ਅਤੇ ਨਾਲ ਹੀ ਆਪਣੇ ਬੱਚਿਆਂ ਨੂੰ ਵੀ ਉਹਨੇ ਪਾਲਣਾ ਹੈ। ਉਹ ਇਸੇ ਜ਼ਿੱਦ ਤੇ ਅੜਿਆ ਰਿਹਾ ਕਿ ਉਹ ਕੰਮ ਛੱਡ ਦੇਵੇ ਅਤੇ ਉਸ ਦੇ ਨਾਲ ਵਿਆਹ ਕਰਾਵੇ। ਪਰ ਕੁੜੀ ਦਾ ਕਹਿਣਾ ਸੀ ਕਿ ਮੈਂ ਵਿਆਹ ਕਰਵਾਉਣ ਨੂੰ ਤਾਂ ਤਿਆਰ ਹਾਂ, ਪਰ ਨਾ ਤਾਂ ਇਹ ਕੰਮ ਛੱਡਾਂਗੀ ਅਤੇ ਨਾ ਹੀ ਆਪਣੇ ਬੱਚਿਆਂ ਦੀ ਪਰਵਰਿਸ਼। ਉਹਨਾਂ ਬੱਚਿਆਂ ਦੀ ਖਾਤਰ ਅੱਜ ਇਹ ਔਰਤ, ਇਹ ਮਾਂ ਇਸ ਦੁਨੀਆ ਦੇ ਵਿੱਚ ਨਹੀਂ। ਦੋ ਬੱਚਿਆਂ ਦੀ ਮਾਂ ਸੀ ਇਹ, ਪਰ ਅੱਜ ਉਹ ਬੱਚੇ ਰੁਲ ਚੁੱਕੇ ਨੇ ਸਿਰਫ ਇਸ ਮੁੰਡੇ ਦੀ ਬੇਵਕੂਫੀ ਦੇ ਕਾਰਨ, ਨਾ ਸਮਝੀ ਦੇ ਕਾਰਨ, ਜਿਹਨੂੰ ਇੰਨੀ ਨਹੀਂ ਅਕਲ ਆਈ ਕਿ ਉਹ ਕੁੜੀ ਦੀ ਜਾਨ ਲੈ ਕੇ ਕੁਝ ਨਹੀਂ ਕਮਾ ਪਾਏਗਾ, ਸਗੋਂ ਆਪਣੀ ਅਤੇ ਪਰਿਵਾਰ ਦੇ ਜ਼ਿੰਦਗੀ ਦੇ ਉੱਪਰ ਧੱਬਾ ਲਗਾ ਬੈਠੂਗਾ ਅਤੇ ਨਾਲ ਹੀ ਬੱਚਿਆਂ ਦੇ ਕੋਲੋਂ ਉਹਨਾਂ ਦੀ ਮਾਂ ਵੀ ਖੋਹ ਲੇਗਾ। ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਦੁੱਗਰੀ ਇਲਾਕੇ ਦੇ ਭਾਈ ਹਿੰਮਤ ਸਿੰਘ ਨਗਰ ਦੇ ਵਿੱਚ ਇਹ ਬੀਤੇ ਦਿਨੀ ਘਟਨਾ ਵਾਪਰੀ ਸੀ। ਉਸ ਸਮੇਂ ਇਹ ਸਮਝ ਨਹੀਂ ਲੱਗੀ ਸੀ ਕਿ ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਕੁੜੀ ਨੂੰ ਇਸ ਇਹ ਮੁੰਡਾ ਕਿਉਂ ਮਾਰਨ ਦੇ ਲਈ ਉਤਾਰੂ ਹੋ ਗਿਆ। ਸਿੱਧਾ ਹੀ ਅੰਦਰ ਆਂਦਾ, ਉਸ ਦੇ ਉੱਪਰ ਹਮਲਾ ਕਰਦਾ ਜਦੋਂ ਕੁੜੀ ਬਾਹਰ ਜਾ ਰਹੀ ਹੁੰਦੀ ਹੈ ਤੇ ਬਾਅਦ ਦੇ ਵਿੱਚ ਕੁੜੀ ਨੂੰ ਮਾਰ ਕੇ ਚਾਕੂ ਦੇ ਨਾਲ ਇਸਨੇ ਵਾਰ ਕੀਤਾ ਸੀ। ਉਸੇ ਚਾਕੂ ਨੂੰ ਨਿਹਾਰਦਾ ਰਿਹਾ, ਉਸ ਦੀ ਲਾਸ਼ ਦੇ ਕੋਲ ਬੈਠ ਕੇ ਰੋਂਦਾ ਰਿਹਾ।
ਕਿਹੋ ਜਿਹਾ ਪਿਆਰ ਹੈ ਇਹ? ਇਸ ਨੂੰ ਪਿਆਰ ਤਾਂ ਨਹੀਂ ਕਿਹਾ ਜਾ ਸਕਦਾ, ਸਗੋਂ ਸ਼ਰਮ ਆਉਂਦੀ ਹੈ ਇਹੋ ਜਿਹੇ ਮੁੰਡੇ ਕੁੜੀਆਂ ਤੇ ਜੋ ਕਿ ਦੂਸਰੇ ਨੂੰ ਦੂਸਰੇ ਦੀ ਜਾਨ ਲੈਣ ਨੂੰ ਆਪਣਾ ਹੱਕ ਸਮਝ ਬੈਠਦੇ ਨੇ। ਇਸ ਦੇ ਵਿੱਚ ਇਹਨਾਂ ਨੂੰ ਮਿਲਦਾ ਕੁਝ ਵੀ ਨਹੀਂ ਹੈ, ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ ਅਤੇ ਦੂਜੇ ਦੀ ਵੀ ਜ਼ਿੰਦਗੀ ਖਰਾਬ ਕਰਦੇ ਨੇ।
ਦੁੱਗਰੀ ਇਲਾਕੇ ਭਾਈ ਹਿੰਮਤ ਸਿੰਘ ਨਗਰ ਵਿਖੇ ਦਿਲ ਨੂੰ ਦਹਿਲਾਉਣ ਵਾਲੀ ਇਹ ਘਟਨਾ ਸਾਹਮਣੇ ਆਈ ਸੀ, ਜਿੱਥੇ ਇੱਕ ਰਿਲੀਫ ਸਪਾ ਸੈਂਟਰ ਦੇ ਅੰਦਰ ਵੜ ਕੇ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਨੂੰ ਮਾਰ ਦਿੱਤਾ ਸੀ। ਹਾਲਾਂਕਿ ਇਹਨੂੰ ਪ੍ਰੇਮੀ ਕਹਿਣਾ ਤਾਂ ਬੇਹੱਦ ਹੀ ਸ਼ਰਮਨਾਕ ਹੈ, ਕਿਉਂਕਿ ਇਸਨੇ ਇੰਨੀ ਘਟੀਆ ਕਰਤੂਤ ਕੀਤੀ ਹੈ ਜੋ ਕਿ ਪਿਆਰ ਦੇ ਨਾਮ ਤੇ ਕਲੰਕ ਹੈ। ਇਸ ਘਟਨਾ ਦੀ ਰਾਤ ਨੂੰ ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ ਤੇ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਔਰਤ ਨੂੰ ਮਾਰਿਆ ਗਿਆ। ਕੈਮਰਾ ਪੂਰੀ ਰਿਕਾਰਡਿੰਗ ਨਹੀਂ ਕਰ ਰਿਹਾ, ਪਰ ਇਸ ਪੂਰੀ ਘਟਨਾ ਦੇ ਵਿੱਚ ਹੋਈ ਹੱਥੋਂ-ਪਾਈ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਖਾਈ ਦਿੰਦੀ ਹੈ। ਕੁਝ ਲੋਕ ਔਰਤ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰਦੇ ਵੀ ਨਜ਼ਰ ਆਉਂਦੇ ਨੇ, ਪਰ ਹੱਥੋਂ-ਪਾਈ ਦੌਰਾਨ ਇਸ ਮੁੰਡੇ ਦੇ ਹੱਥ ਤੇ ਸੱਟ ਵੱਜ ਜਾਂਦੀ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਵਿਅਕਤੀ ਸਪਾ ਸੈਂਟਰ ਦੇ ਅੰਦਰ ਆਉਂਦਾ ਹੈ ਅਤੇ ਉਸ ਤੋਂ ਬਾਅਦ ਲੜਕੀ ਬਾਹਰ ਨਿਕਲਦੀ ਹੈ ਤਾਂ ਉਸ ਤੇ ਹਮਲਾ ਕਰ ਦਿੰਦਾ। ਸਪਾ ਸੈਂਟਰ ਦੇ ਵਿੱਚ ਕੰਮ ਕਰਨ ਬੈਠੇ ਲੜਕੇ ਉਸ ਨੂੰ ਫੜਨ ਲੱਗਦੇ ਨੇ, ਪਰ ਕੁੜੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਜਾਂਦੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਸ ਨੇ ਦਮ ਤੋੜ ਦਿੱਤਾ। ਇਸ ਕਤਲ ਦੀ ਘਟਨਾ ਦੌਰਾਨ ਮੌਕੇ ਤੇ ਮੌਜੂਦ ਕੰਮ ਕਰਨ ਵਾਲੇ ਦੋਸ਼ੀ ਨੂੰ ਦਬੋਚ ਲੈਂਦੇ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਦੱਸਦੀ ਕਿ ਇਸ ਮ੍ਰਿਤਕ ਕੁੜੀ ਦਾ ਨਾਮ ਅਕਵਿੰਦਰ ਕੌਰ ਹੈ ਅਤੇ ਆਰੋਪੀ ਦਾ ਨਾਮ ਸਿਮਰਨਜੀਤ ਸਿੰਘ ਹੈ। ਇਹ ਦੋਵੇਂ ਜਾਣੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਸੀ। ਕੁੜੀ ਨੂੰ ਮਾਰਨ ਤੋਂ ਬਾਅਦ ਸਿਮਰਨਜੀਤ ਸਿੰਘ ਉਸ ਦੀ ਲਾਸ਼ ਦੇ ਕੋਲ ਬੈਠਾ ਰੋਣ ਲੱਗ ਪਿਆ ਅਤੇ ਚਾਕੂ ਨੂੰ ਕਿੰਨੀ ਦੇਰ ਤੱਕ ਦੇਖਦਾ ਰਿਹਾ। ਥਾਣਾ ਦੁੱਗਰੀ ਦੀ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਕੋਲੋਂ ਵਾਰਦਾਤ ਦੇ ਵਿੱਚ ਵਰਤੇ ਗਏ ਚਾਕੂ ਦੀ ਵੀ ਬਰਾਮਦਗੀ ਹੋਈ ਹੈ। ਇਸ ਕੇਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਇਹ ਪਹਿਲਾਂ ਇੱਕ ਦੂਸਰੇ ਨੂੰ ਜਾਣਦੇ ਸੀ। ਔਰਤ ਤੇ ਵਿਆਹ ਕਰਵਾਉਣ ਦਾ ਮੁੰਡਾ ਦਬਾਅ ਬਣਾ ਰਿਹਾ ਸੀ, ਪਰ ਇਹ ਔਰਤ ਵਿਆਹੀ ਹੋਈ ਸੀ, ਦੋ ਬੱਚਿਆਂ ਦੀ ਮਾਂ ਸੀ। ਉਹ ਚਾਹੁੰਦਾ ਸੀ ਕਿ ਅਕਵਿੰਦਰ ਸਪਾ ਸੈਂਟਰ ਦੀ ਨੌਕਰੀ ਵੀ ਛੱਡ ਦੇਵੇ ਤਾਂ ਜੋ ਉਹ ਉਸ ਨੂੰ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਮਿਲਾ ਸਕੇ, ਪਰ ਅਕਵਿੰਦਰ ਨੇ ਨੌਕਰੀ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹ ਆਪਣੇ ਦੋ ਬੱਚਿਆਂ ਦੀ ਪਰਵਰਿਸ਼ ਇਸੇ ਨੌਕਰੀ ਦੇ ਰਾਹੀਂ ਕਰ ਰਹੀ ਸੀ। ਇਹਨਾਂ ਗੱਲਾਂ ਕਰਕੇ ਹੀ ਦੋਹਾਂ ਦੇ ਵਿਚਕਾਰ ਵਿਵਾਦ ਵੱਧਦਾ ਗਿਆ ਅਤੇ ਅੰਤ ਨੂੰ ਮੁੰਡੇ ਨੇ ਕੁੜੀ ਦੀ ਜਾਨ ਹੀ ਲੈ ਲਈ।
ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ ਹੈ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਤੇ ਜਿਹਨੇ ਇਹਨੇ ਚਾਕੂ ਮਾਰਿਆ ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਉਹ ਕੀ ਹੈ, ਪ- ਪਤਾ- ਪਤੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਵਿਆਹ ਹੋਇਆ ਸੀਗਾ?
ਨਹੀਂ ਜੀ, ਹਾਂਜੀ, ਕਾਰਨ ਕੀ ਰਿਹਾ ਜੀ? ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ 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 ਕੀ ਲੱਗ ਰਹੀ ਹੈ?
ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ fingerprint finger team team ਬੁਲਾ ਲਈ।
ਸਰ ਸਰ ਵਾਰ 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 ਕਿਸ ਚੀਜ਼ ਨਾਲ ਕੀਤਾ ਹੈ?
ਕਾ- ਬਸ ਅ, ਚ- ਉਹਦੇ ਚਾਕੂ ਨਾਲ ਜੀ।
ਵਾਰ ਕਿਸ ਚੀਜ਼ ਨਾਲ ਕੀਤਾ ਹੈ? ਚਾਕੂ ਨਾਲ।
ਚਾਕੂ ਹੈ ਹੈ ਜੀ। ਲੜਕੀ ਇੱਥੇ ਜੌਬ ਕਰਦੀ ਸੀ ਜੀ। ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼ ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਉਮਰ ਕਿੰਨੀ, ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
Okay sir.
ਇਹ ਅਨਮੈਰਿਡ ਹੈ ਜੀ। ਹਾਂਜੀ, ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਠੀਕ ਹੈ ਜੀ।
ਅ- ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।